ਸਕਦੇ ਹੋ ਵੀ ਕਿੰਨਾ ਸੰਗਤਾਂ ਦਾ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਹਨਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ। ਤੇ ਇੱਥੇ ਕਹਿੰਦੇ ਵੀ ਇਹ ਅਕਬਰ ਬਾਦਸ਼ਾਹ ਵੱਲੋਂ ਜਿਹੜੀ ਉਹ ਦਿੱਤੀ ਗਈ ਸੀ ਇਹ ਦਰਗਾਹ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਜੀ ਅੱਠ ਨਵੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਆਏ ਹੋਏ ਸੀ ਪੁਸ਼ਕਰ ਦੇ ਵਿੱਚ। ਦੋ ਦਿਨ ਆਪਾਂ ਪੁਸ਼ਕਰ ਦੇ ਵਿੱਚ ਰਹੇ, ਰਾਜਸਥਾਨ ਆਪਾਂ ਸਾਈਕਲ ਤੇ ਘੁੰਮ ਰਹੇ ਹਾਂ ਤੇ ਅੱਜ ਆਪਾਂ ਪੁਸ਼ਕਰ ਤੋਂ ਚੱਲਣਾ ਹੈ ਜੀ। ਪੁਸ਼ਕਰ ਤੋਂ ਜਾਵਾਂਗੇ ਆਪਾਂ ਅਜਮੇਰ ਤੇ ਅਜਮੇਰ ਤੋਂ ਫਿਰ ਜਾਵਾਂਗੇ ਜੈਪੁਰ ਵੱਲ ਨੂੰ। ਤੇ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰੁਕੇ ਹੋਏ ਸੀਗੇ ਤੇ ਸਾਈਕਲ ਆਪਣੇ ਇੱਧਰ ਪਿੱਛੇ ਰੈਡੀ ਖੜੇ ਨੇ, ਸਮਾਨ ਆਪਾਂ ਸਾਰਾ ਬੰਨ੍ਹ ਲਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਤੁਹਾਨੂੰ ਅਜਮੇਰ ਸ਼ਹਿਰ ਦਿਖਾਵਾਂਗੇ, ਦਰਗਾਹ ਅਜਮੇਰ ਸ਼ਰੀਫ ਬਹੁਤ ਫੇਮਸ ਜਿਹੜੀ ਉਹ ਦਰਗਾਹ, ਉਹ ਸਾਰਾ ਆਪਾਂ ਅਜਮੇਰ ਸ਼ਹਿਰ ਦੇਖਾਂਗੇ। ਸੋ ਚੱਲਦੇ ਹਾਂ ਪੁਸ਼ਕਰ ਤੋਂ, ਤੇ ਪੁਸ਼ਕਰ ਤੋਂ ਜਿਹੜੀ ਅਜਮੇਰ ਦੀ ਦੂਰੀ ਹੈ ਉਹ ਤਕਰੀਬਨ ਗਿਆਰਾਂ ਤੋਂ ਬਾਰਾਂ ਕਿਲੋਮੀਟਰ ਹੈ। ਸਾਈਕਲ ਆਪਣੇ ਤਿਆਰ ਖੜੇ ਨੇ, ਸਮਾਨ ਨੌਜਵਾਨਾਂ ਨੇ ਕਹਿੰਦੇ ਬੰਨ੍ਹ ਲਿਆ। ਤੇ ਦੋ ਦਿਨ ਆਪਾਂ ਪੁਸ਼ਕਰ ਦੇ ਵਿੱਚ ਰਹੇ, ਦੋ ਦਿਨ ਪੁਸ਼ਕਰ ਘੁੰਮੇ ਆ, ਪੁਸ਼ਕਰ ਦਾ ਮੇਲਾ ਦੇਖਿਆ ਤੇ ਹੋਰ ਪੁਸ਼ਕਰ ਦੀਆਂ ਸੋਹਣੀਆਂ ਥਾਵਾਂ। ਹਾਂ ਵੀ ਨੌਜਵਾਨਾਂ, ਕਿਵੇਂ ਆ?
ਐਨ ਵਧੀਆ ਬਾਈ।
ਠੀਕ ਹੈ, ਚੱਲੀਏ ਫਿਰ ਜੈਪੁਰ ਵੱਲ ਨੂੰ।
ਹਾਂਜੀ ਹਾਂਜੀ।
ਅਜਮੇਰ, ਅਜਮੇਰ ਤੋਂ ਜੈਪੁਰ ਨੂੰ ਆਪਾਂ ਜਾਵਾਂਗੇ। ਜੈਪੁਰ ਦੀ ਜਿਹੜੀ ਇੱਥੋਂ ਦੂਰੀ ਹੈ ਤਕਰੀਬਨ ਇੱਕ ਸੌ ਚਾਲੀ ਕਿਲੋਮੀਟਰ ਹੈ। ਉਮੀਦ ਆ ਵੀ ਕੱਲ੍ਹ ਤੱਕ ਆਪਾਂ ਜੈਪੁਰ ਪਹੁੰਚ ਜਾਂਗੇ, ਕਿਉਂਕਿ ਅੱਜ ਅਜਮੇਰ ਖੜਾਂਗੇ, ਸਮਾਂ ਲੱਗ ਜੂਗਾ ਆਪਾਂ ਨੂੰ ਅਜਮੇਰ ਘੁੰਮਦੇ ਘੁੰਮਦੇ। ਇੱਧਰ ਮੇਰੇ ਵਾਲਾ ਸਾਈਕਲ ਖੜਾ, ਇਹਦੇ ਤੇ ਟੈਂਟ ਤੇ ਨਾਲ ਆਪਣਾ ਆਹ ਬੈਗ। ਇਹ ਗੁਰਦੁਆਰਾ ਸਾਹਿਬ ਸੀਗੇ ਪੁਸ਼ਕਰ ਦੇ, ਇੱਥੋਂ ਆਪਾਂ ਚੱਲਣ ਲੱਗੇ ਹਾਂ, ਅੱਜ ਦਾ ਸਫ਼ਰ ਆਪਣਾ ਸ਼ੁਰੂ ਕਰਨ ਲੱਗੇ ਹਾਂ। ਇਹ ਰਸਤਾ ਸਿੱਧਾ ਅਜਮੇਰ ਜਾਂਦਾ, ਅਜਮੇਰ ਤੇ ਸਾਹਮਣੇ ਆਪਾਂ ਨੂੰ ਪਹਾੜ ਪਊਗਾ, ਉਹਨੂੰ ਪੁਸ਼ਕਰ ਘਾਟੀ ਕਿਹਾ ਜਾਂਦਾ। ਉਹ ਆਪਾਂ ਪਾਰ ਕਰਾਂਗੇ, ਚਾਰ ਪੰਜ ਕਿਲੋਮੀਟਰ ਦੀ ਜਿਹੜੀ ਉਹ ਚੜ੍ਹਾਈ ਪਊਗੀ। ਤੇ ਇਹੀ ਰੋਡ ਜਿਹੜਾ ਉਹ ਸਿੱਧਾ ਜੈਪੁਰ ਨੂੰ ਜਾਂਦਾ ਅਜਮੇਰ ਦੇ ਵਿੱਚ ਦੀ ਹੋ ਕੇ। ਆ ਇੱਕ ਚੌਂਕ ਆਇਆ ਤੇ ਇੱਥੋਂ ਤਕਰੀਬਨ ਪੁਸ਼ਕਰ ਸ਼ਹਿਰ ਖਤਮ ਹੋ ਗਿਆ, ਬਾਹਰਲਾ ਪਾਸਾ ਇਹ ਸ਼ਹਿਰ ਪੁਸ਼ਕਰ ਦਾ। ਇਹਨਾਂ ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਸ਼ਹਿਰ ਪੁਸ਼ਕਰ, ਤੇ ਉੱਚੇ ਉੱਚੇ ਪਹਾੜ ਨੇ, ਇਹਨੂੰ ਪੁਸ਼ਕਰ ਘਾਟੀ ਦੇ ਨਾਮ ਨਾਲ ਜਾਣਿਆ ਜਾਂਦਾ। ਤੇ ਇਹਦੇ ਪਰਲੇ ਪਾਸੇ ਜਿਹੜਾ ਉਹ ਸ਼ਹਿਰ ਅਜਮੇਰ ਆ। ਆਪਾਂ ਥੋੜ੍ਹੀ ਜਿਹੀ ਚੜ੍ਹਾਈ ਚੜ੍ਹੇ ਸੀ, ਹੁਣ ਥੱਲੇ ਨੂੰ ਜਾ ਰਹੇ ਹਾਂ, ਦੁਬਾਰੇ ਫੇਰ ਚੜ੍ਹਾਈ ਚੜਾਂਗੇ। ਤੇ ਬਹੁਤ ਸੋਹਣਾ ਇਲਾਕਾ ਇਹ ਵੀ। ਤੇ ਸ਼ਾਮ ਦੇ ਟਾਈਮ ਇੱਥੇ ਮੌਸਮ ਠੰਡਾ ਹੋ ਜਾਂਦਾ, ਦਿਨ 'ਚ ਗਰਮੀ। ਹੁਣ ਧੁੱਪ ਕਾਫੀ ਤੇਜ਼ ਆ। ਪੁਸ਼ਕਰ ਘਾਟੀ ਨੂੰ ਪਾਰ ਕਰਦੇ ਹੋਏ ਬਹੁਤ ਚੜ੍ਹਾਈਆਂ ਪੈਂਦੀਆਂ ਨੇ ਤੇ ਤਿੰਨ ਕਿਲੋਮੀਟਰ ਦੀ ਸਿੱਧੀ ਚੜ੍ਹਾਈ ਪੈਂਦੀ ਆ। ਤੇ ਆਪਾਂ ਇੱਕ ਚੜ੍ਹਾਈ ਤਾਂ ਜਿਹੜੀ ਉਹ ਪਾਰ ਕਰ ਲਈ, ਦੋ ਕੁ ਕਿਲੋਮੀਟਰ ਆਪਣਾ ਜਿਹੜਾ ਉਹ ਰਹਿ ਗਿਆ। ਆਹ ਸਾਹਮਣੇ ਵਾਲਾ ਮੋੜ ਬਹੁਤ ਖਤਰਨਾਕ ਆ, ਬਿਲਕੁਲ ਥੱਲੇ ਨੂੰ ਉਤਰਦਾ ਤੇ ਬਹੁਤ ਖਤਰ ਖਤਰਨਾਕ ਮੋੜ ਨੇ ਇੱਥੇ, ਧਿਆਨ ਨਾਲ ਉਤਰਨਾ ਤੇ ਚੜ੍ਹਨਾ ਪੈਂਦਾ, ਕਿਉਂਕਿ ਗੱਡੀਆਂ ਇਧਰੋਂ ਆਹ ਵਾਲੇ ਪਾਸਿਓਂ ਤੇਜ਼ ਆਉਂਦੀਆਂ ਨੇ, ਕਿਉਂਕਿ ਥੱਲੇ ਨੂੰ ਜਾਂਦੀਆਂ ਨੇ, ਰੋਡ ਹੁੰਦੀ ਆ, ਸਪੀਡ ਬਹੁਤ ਹੁੰਦੀ ਆ। ਤੇ ਅਸੀਂ ਥੋੜ੍ਹਾ ਜਿਹਾ ਆਰਾਮ ਲੈਣ ਲਈ ਖੜੇ ਹਾਂ। ਹਾਂ ਵੀ ਨੌਜਵਾਨਾਂ, ਸੋਚਿਆ ਸੀ ਵੀ ਪਹਾੜ ਰਾਜਸਥਾਨ 'ਚ ਏਡੇ ਏਡੇ ਪਹਾੜ ਹੋਣਗੇ?
ਨਹੀਂ ਯਾਰ, ਸੋਚਿਆ ਤਾਂ ਨਹੀਂ ਸੀ, ਆ ਕੇ ਪਤਾ ਲੱਗਿਆ ਵੀ ਬਹੁਤ ਜਿਹੜੀਆਂ ਚੜਾਈਆਂ ਨੇ ਉਰੇ ਵੀ ਹਨਾ।
ਆ ਕੀ ਪਤਾ ਲੱਗਿਆ ਹੈ। ਸੋਚਿਆ ਸੀ ਵੀ ਹਿਮਾਚਲ, ਲੇਹ ਲਦਾਖ, ਕਸ਼ਮੀਰ 'ਚ ਪਹਾੜ ਨੇ।
ਹਾਂ, ਤੇ ਉੱਥੇ ਹੀ ਆਪਾਂ ਸੋਚਦੇ ਵੀ ਬਹੁਤ ਚੜਾਈਆਂ ਨੇ, ਤੇ ਇੱਥੇ ਵੀ ਜਿਹੜਾ ਚੜਾਈਆਂ ਨਾਲ ਮੱਥਾ ਲਾਉਣਾ ਪੈਂਦਾ ਬਾਈ।
ਹਾਂ, ਮੱਥਾ ਲਾਉਣਾ ਪੈ ਗਿਆ। ਦੋ ਕਿਲੋਮੀਟਰ ਆਪਣੀ ਚੜ੍ਹਾਈ ਰਹਿ ਗਈ ਤੇ ਪਾਰ ਕਰਦੇ ਹਾਂ, ਪਾਰ ਕਰਕੇ ਪਹੁੰਚਾਂਗੇ ਸ਼ਹਿਰ ਅਜਮੇਰ। ਤੇ ਟੂਰਿਸਟ ਬਹੁਤ ਆਉਂਦਾ ਬਾਈ ਪੁਸ਼ਕਰ ਆ, ਸਾਰਾ ਟੂਰਿਸਟ ਗੱਡੀਆਂ ਨੇ, ਆ ਟਰੈਵਲਰਾਂ, ਅਰਟਿਗਾ ਹੋ ਗਈ ਜਿਹੜੀ ਹੈ ਨਾ, ਸਾਰੀ ਇਹ ਟੈਕਸੀ ਗੱਡੀਆਂ ਨੇਗੀਆਂ।
ਦੋਨੋਂ ਪਹਾੜਾਂ ਨੂੰ ਕੱਟ ਕੇ ਬਣਾਇਆ ਹੋਇਆ ਰਾਹ, ਬਹੁਤ ਤੰਗ ਰਾਸਤਾ ਇਹ, ਇੱਥੋਂ ਦੀ ਬਚ ਕੇ ਲੰਘਣਾ ਪੈਂਦਾ ਕਿਉਂਕਿ ਗੱਡੀਆਂ ਬਹੁਤ ਤੇਜ਼ ਆਉਂਦੀਆਂ ਨੇ ਇੱਥੇ। ਪੁਸ਼ਕਰ ਘਾਟੀ ਨੂੰ ਪਾਰ ਕਰਕੇ ਕੁਝ ਐਵੇਂ ਦਾ ਨਜ਼ਾਰਾ ਦਿਖਦਾ ਆ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰਾ ਸ਼ਹਿਰ ਅਜਮੇਰ ਆ। ਉਹ ਸਾਹਮਣੇ ਅਜਮੇਰ ਸ਼ਹਿਰ ਦੀ ਲੇਕ ਆ, ਬਹੁਤ ਖੂਬਸੂਰਤ ਨਜ਼ਾਰਾ ਤੇ ਇੱਥੋਂ ਵਿਊ ਬਹੁਤ ਸੋਹਣਾ ਆਉਂਦਾ। ਤੇ ਅੱਜ ਖੈਰ ਦਿਨ ਵੀ ਸਾਫ਼ ਆ, ਧੁੱਪ ਨਿਕਲੀ ਹੋਈ ਆ। ਆਪਾਂ ਪਹੁੰਚ ਗਏ ਜੀ ਸ਼ਹਿਰ ਅਜਮੇਰ ਤੇ ਇੱਥੋਂ ਜਿਹੜੀ ਦਰਗਾਹ ਸ਼ਰੀਫ ਦੀ ਦੂਰੀ ਆ ਉਹ ਚਾਰ ਕਿਲੋਮੀਟਰ ਹੈ ਤੇ ਬਹੁਤ ਫੇਮਸ ਦਰਗਾਹ ਇਹ ਦਰਗਾਹ ਸ਼ਰੀਫ ਅਜਮੇਰ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਉਹ ਆਪਾਂ ਉਹ ਦੇਖਾਂਗੇ। ਸ਼ਹਿਰ ਅਜਮੇਰ ਆ ਜਿਹੜਾ, ਇਹ ਕਾਫੀ ਵੱਡਾ ਸ਼ਹਿਰ ਆ, ਬਹੁਤ ਆਬਾਦੀ ਆ ਅਜਮੇਰ ਸ਼ਹਿਰ ਦੇ ਵਿੱਚ। ਤੇ ਡੇਢ ਕਿਲੋਮੀਟਰ ਇੱਥੋਂ ਦਰਗਾਹ ਸ਼ਰੀਫ ਰਹਿ ਗਏ। ਆਹ ਸਾਰੀ ਮਾਰਕੀਟ ਹੈ ਸ਼ਹਿਰ ਅਜਮੇਰ ਦੀ ਤੇ ਸੰਘਣਾ ਸ਼ਹਿਰ ਹੈ ਇਹ ਵੀ। ਉਹ ਉਧਰ ਸਾਹਮਣੇ ਘਰ ਬਹੁਤ ਸੰਘਣੇ ਸੰਘਣੇ ਨੇ ਉੱਪਰ ਉੱਚੇ ਪਹਾੜ ਤੇ। ਦੁਪਹਿਰ ਦੇ ਵੱਜ ਗਏ ਜੀ ਸਵਾ ਬਾਰਾਂ, ਸਵਾ ਬਾਰਾਂ ਦਾ ਟਾਈਮ ਹੋ ਗਿਆ ਤੇ ਪੁਸ਼ਕਰ ਦੇ ਨਾਲੋਂ ਇੱਥੇ ਦੁਪਹਿਰ ਦੇ ਵਿੱਚ ਗਰਮੀ ਘੱਟ ਲੱਗ ਰਹੀ ਆ ਕਿਉਂਕਿ ਉੱਚੀ ਪਹਾੜੀ ਤੇ ਦੀ ਧੁੱਪ ਉੱਥੇ ਜ਼ਿਆਦਾ ਲੱਗਦੀ ਸੀ, ਰਾਤ ਨੂੰ ਠੰਡ ਹੋ ਜਾਂਦੀ ਸੀ। ਤੇ ਆ ਬਾਈ ਜਾਂ ਲੰਘੇ ਨੇ ਪੰਜਾਬੀ ਸਕੂਟਰੀ ਤੇ, ਬੁਲਾ ਕੇ ਗਏ ਨੇ ਆਪਾਂ ਨੂੰ। ਇੱਥੇ ਪੁਸ਼ ਅਜਮੇਰ ਸ਼ਹਿਰ ਦੇ ਵਿੱਚ ਵੀ ਕਾਫੀ ਪਰਿਵਾਰ ਨੇ, ਸਿੱਖ ਪਰਿਵਾਰ, ਤੇ ਜਿਹੜਾ ਪੁਸ਼ਕਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਫਿਰ ਉਹੀ ਉਹਦਾ ਪ੍ਰਬੰਧ ਚਲਾਉਂਦੇ ਨੇ ਜਿਹੜੇ ਅਜਮੇਰ ਦੇ ਵਿੱਚ ਸਿੱਖ ਰਹਿੰਦੇ ਨੇ, ਕਿਉਂਕਿ ਅਜਮੇਰ ਤੋਂ ਪੁਸ਼ਕਰ ਕੋਈ ਬਹੁਤੀ ਦੂਰ ਨਹੀਂ। ਜਦੋਂ ਵੀ ਕੋਈ ਸਮਾਗਮ ਹੁੰਦਾ ਫਿਰ ਇੱਥੋਂ ਸਿੱਖ ਜਾਂਦੇ ਨੇ ਆਪਣੇ ਪੰਜਾਬੀ, ਉੱਥੇ ਸੇਵਾ ਕਰਦੇ ਨੇ ਜਾ ਕੇ। ਆਪਾਂ ਪਹੁੰਚ ਗਏ ਜੀ ਸ਼ਹਿਰ ਅਜਮੇਰ ਤੇ ਨੋਨੇ ਦੇ ਸਾਈਕਲ 'ਚ ਥੋੜ੍ਹੀ ਜਿਹੀ ਪ੍ਰੋਬਲਮ ਸੀ। ਇਹ ਸਿੰਘ ਸਾਹਿਬ ਨੇ, ਇਹਨਾਂ ਦੀ ਇੱਥੇ ਦੁਕਾਨ ਹੈ, ਸਾਈਕਲਾਂ ਦਾ ਕੰਮ ਆ ਕਾਫੀ ਵੱਡਾ। ਤੇ ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਆ ਬਾਬਾ ਜੀ ਆਪਣਾ?
ਮਨਪ੍ਰੀਤ ਸਿੰਘ ਦੁਆ ਮੇਰਾ ਨਾਮ ਹੈ।
ਠੀਕ ਹੈ ਜੀ।
ਵਾਹਿਗੁਰੂ ਜੀ। ਔਰ ਆਪਾਂ ਸਭ ਤੋਂ ਵੱਡੀ ਗੱਲ ਪਹਿਲੇ ਬੋਲਾਂਗੇ ਆਪਾਂ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ। ਔਰ ਜਿਸ ਦੇਸ਼ ਧਰਮ ਪਿੱਛੇ ਸਾਡੇ ਗੁਰੂਆਂ ਨੇ ਬਲੀਦਾਨ ਦਿੱਤੇ ਹੈ, ਅਸੀਂ ਉਹਦੇ ਵੀ ਵਾਸਤੇ ਬੋਲਾਂਗੇ, ਪਹਿਲੀ ਗੱਲ। ਦੂਜੀ ਗੱਲ ਹੈ, ਇਹ ਵੀਰ ਜੀ ਸਾਡੇ ਚੱਲਦੇ ਪਏ ਨੇ, ਆਂਦੇ ਪਏ ਨੇ ਪੂਰਾ ਪਿੰਡ ਕਰਕੇ। ਹੁਣ ਇਸ ਟਾਈਮ ਪੁਸ਼ਕਰ ਤੋਂ ਆਏ ਹੋ ਵੀਰ ਜੀ ਤੁਸੀਂ?
ਪੁਸ਼ਕਰ ਤੋਂ ਆਏ ਹਾਂ।
ਬਿਲਕੁਲ। ਔਰ ਇਹਨਾਂ ਦੀ ਸਾਈਕਲ ਵਿੱਚ ਹੁਣੇ ਕੁਝ ਪ੍ਰੋਬਲਮ ਹੈ ਛੋਟੀ ਮੋਟੀ, ਆਪਾਂ ਉਹ ਵੀ ਕਰਾਂਗੇ ਔਰ ਨਾਲ ਇਹਨਾਂ ਨਾਲ ਆਪਣੇ ਭਰਾਵਾਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਸਾਂਝ ਕਰਾਂਗੇ ਕਿ ਹਾਂ ਬਈ ਅੱਗੇ ਇਹਨਾਂ ਦਾ ਕੀ ਕੀ ਕਰ ਮਾਹੌਲ ਰਹੇਗਾ, ਟੂਰ ਰਹੇਗਾ। ਔਰ ਓਕੇ ਇਹਨਾਂ ਨੂੰ ਕੁਝ ਅਜਮੇਰ ਦੀ ਕੁਝ ਸਪੈਸ਼ਲ ਚੀਜ਼ਾਂ ਵੀ ਚੈੱਕ ਕਰਾਵਾਂਗੇ, ਚਾਹੇ ਉਹ ਟੇਸਟ ਬਾਈਟ ਹੋ, ਚਾਹੇ ਉਹ ਕੁਝ ਵੀ ਚੀਜ਼ ਹੋ, ਜ਼ਰੂਰ ਕਰਾਵਾਂਗੇ। ਔਰ ਅੱਗੇ ਤੋਂ ਮੈਂ ਕਹਾਂਗਾ ਜਿਸ ਕੋਲ ਵੀ ਵੀਡੀਓ ਪਹੁੰਚਦੀ ਹੈ, ਉਹ ਵੀ ਆਪਣੀ ਪ੍ਰੀਪਰੇਸ਼ਨ ਤਿਆਰੀਆਂ ਰੱਖਿਆ ਕਰੇ, ਅੱਗੇ ਤੋਂ ਅੱਗੇ ਨਿਕਲਿਆ ਕਰੇ, ਮਿਲਿਆ ਕਰੇ, ਇਸ ਨਾਲ ਅੱਗੇ ਤੋਂ ਅੱਗੇ ਕੁਝ ਬੰਦੇ ਕੋਲ ਪਹੁੰਚੇ ਚੀਜ਼। ਔਰ ਆਪਣੇ ਗੁਰੂਆਂ ਦੇ ਸਥਾਨ ਤੇ ਜ਼ਰੂਰ ਜਾ ਕੇ ਦਰਸ਼ਨ ਕਰਿਆ ਕਰੋ। ਵਾਹਿਗੁਰੂ ਜੀ।
ਤੇ ਤੁਹਾਡਾ ਤੁਸੀਂ ਕੰਮ ਬਾਰੇ ਦੱਸ ਰਹੇ ਸੀ, ਆਪਣੇ ਸਾਈਕਲਾਂ ਵਾਲੇ ਕੰਮ ਬਾਰੇ, ਉਹ ਵੀ ਜ਼ਰੂਰ ਦੱਸਿਓ।
ਕੰਮ ਤੇ ਵਾਹਿਗੁਰੂ ਦੀ ਕਿਰਪਾ ਹੈ, ਇਹ ਪੈਂਤਾਲੀ ਸਾਲ ਪੁਰਾਣੀ ਦੁਕਾਨ ਹੈ ਆਪਣੀ ਵਾਹਿਗੁਰੂ ਜੀ। ਓਕੇ।
ਪੈਂਤਾਲੀ ਸਾਲ ਪੁਰਾਣੀ ਦੁਕਾਨ ਹੈ ਆਪਣੀ ਹੈ ਔਰ ਉਸ ਵਿੱਚ ਵਾਹਿਗੁਰੂ ਦੀ ਕਿਰਪਾ ਜੀ ਹੈ ਕਿ ਆਪਾਂ ਐਸੇ ਇੰਡੀਆ ਰਿਕਾਰਡ ਨਹੀਂ, ਏਸ਼ੀਆ ਰਿਕਾਰਡ ਬਣਾਇਆ ਵਾ ਪਚਪਨ ਸੌ ਸਾਈਕਲ ਦਾ ਇੱਕ ਦਿਨ ਦਾ, ਜੋ ਸਾਡੀ ਸੇਲ ਹੋਈ ਸੀ, ਸਭ ਤੋਂ ਹਾਈਐਸਟ ਵੈਂਚੁਰੀ ਸੇਲ ਹੈ।
ਠੀਕ ਹੈ ਜੀ,
ਓਕੇ, ਔਰ ਆਪਾਂ ਇੱਥੇ ਵੇਚਣੇ ਪਿਆ, ਇਹੋ ਜਿਹਾ ਕੋਈ ਬ੍ਰਾਂਡ ਨਹੀਂ ਜੋ ਸਾਡੇ ਕੋਲ ਨਹੀਂ ਹੋਵੇ। ਆਪਣੇ ਕੋਲ ਟੋਟਲ ਸਾਈਕਲਾਂ ਵਿੱਚ ਇੱਕ ਸੌ ਅੱਸੀ ਬ੍ਰਾਂਡ ਨੇ, ਜੋ ਅੱਜ ਦੀ ਤਾਰੀਖ ਵਿੱਚ ਕਿਸੇ ਦੁਕਾਨ ਤੇ ਨਹੀਂ ਹੁੰਦਾ ਹੈ ਔਰ ਕਿਸੇ ਆਊਟਲੈਟ ਤੇ, ਕਿਸੇ ਸ਼ੋਰੂਮ ਤੇ ਨਹੀਂ ਹੁੰਦਾ।
ਠੀਕ ਹੈ ਜੀ।
ਓਕੇ, ਆਪਾਂ ਇੱਥੇ ਇੰਡੀਅਨ ਵੀ ਵੇਚਨੇ ਆ, ਇੰਪੋਰਟਡ ਸਾਈਕਲਸ ਵੀ ਵੇਚਨੇ ਆ, ਬਾਈਕ ਜੀ, ਬਾਈਕ ਥਾਰਸ, ਬੱਚਿਆਂ ਦੀ kids battery bike, sports, total order.
ਗਿਣਤੀ।
Waheguru ਕਿਰਪਾ ਹੈ, ਇੱਥੇ ਅਠਾਰਾਂ ਗੁਰਦੁਆਰਾ ਸਾਹਿਬ ਨੇ, ਅਠਾਰਾਂ ਗੁਰਦੁਆਰਾ ਸਾਹਿਬ ਨੇ ਔਰ ਵਾਹਿਗੁਰੂ ਕਿਰਪਾ ਹੈ, ਇੱਥੇ ਘੱਟ ਤੋਂ ਘੱਟ ਜੋ ਸਿੱਖਾਂ ਦੀ ਗਿਣਤੀ ਉਹ ਚਾਲੀ ਤੋਂ ਪੰਤਾਲੀ ਪੰਜਾਹ ਹਜ਼ਾਰ ਦੇ ਆਸ-ਪਾਸ ਹੈ।
ਠੀਕ ਹੈ ਜੀ, ਅਜਮੇਰ ਦੇ ਵਿੱਚ। ਠੀਕ ਹੈ ਜੀ। ਬਹੁਤ ਹੀ
ਅਜਮੇਰ ਛੋਟਾ ਜਿਹਾ, ਪਰ ਬਾਕੀ ਵਾਹਿਗੁਰੂ ਕਿਰਪਾ ਕਿ ਇੱਥੇ ਸੰਗ- ਅਹ ਮਤਲਬ ਸਿੱਖ ਜੋ ਹੈ ਬਹੁਤ ਵੱਧ ਚੜ੍ਹ ਕੇ ਵੱਧਦਾ ਪਿਆ ਔਰ ਚ- ਮੈਂ ਕਹਿੰਦਾ ਸਿੱਖ ਤੇ ਹਮੇਸ਼ਾ ਚੜ੍ਹਦੀ ਕਲਾ ਰਹੇ, ਜਿੱਥੇ ਵੀ ਉਹ ਵੱਧਦਾ ਰਹੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਈਕਲ ਨਹਾਉਣੇ ਵਾਲੀ ਆਪਾਂ ਸਹੀ ਕਰਵਾ ਲਈ, ਉਹਦੀ ਤਾਰ ਚੇਂਜ ਹੋਣ ਵਾਲੀ ਸੀ ਗੇਅਰਾਂ ਵਾਲੀ, ਤੇ ਆਪਾਂ ਸਮਾਨ ਆਪਣਾ ਤੇ ਸਾਈਕਲ ਇਹ ਬਾਈ ਹੋਣੀਆਂ ਕੋਲ ਹੀ ਆਪਾਂ ਖੜਾਤੇ ਤੇ ਸਮਾਨ ਵੀ ਰੱਖਤਾ ਹਨਾ। ਤੇ ਚੱਲਦੇ ਹਾਂ ਇੱਥੋਂ। ਦਰਗਾਹ ਦੀ ਜਿਹੜੀ ਦੂਰੀ ਆ ਉਹ ਇੱਕ ਕਿਲੋਮੀਟਰ ਆ, ਰਾਸਤਾ ਜਿਹੜਾ ਉਹ ਦਰਗਾਹ ਨੂੰ ਜਾਂਦਾ। ਇਹ ਸਾਰਾ ਸ਼ਹਿਰ ਅਜਮੇਰ, ਅਜਮੇਰ ਸ਼ਹਿਰ ਦੀ ਮਾਰਕੀਟ। ਤੇ ਅੱਜ ਤੁਹਾਨੂੰ ਦਰਗਾਹ ਦੇ ਆਪਾਂ ਦਰਸ਼ਨ ਕਰਵਾਵਾਂਗੇ, ਬਹੁਤ ਮਸ਼ਹੂਰ ਦਰਗਾਹ ਇੱਥੋਂ ਦੀ ਹਨਾ। ਤੇ ਟ੍ਰੈਫਿਕ ਇੱਥੇ ਬਹੁਤ ਜ਼ਿਆਦਾ ਇਹ ਸ਼ਹਿਰ ਦੇ ਵਿੱਚ, ਤੇ ਐਵੇਂ ਦੇ ਟਾਂਗੇ ਵੀ ਇੱਥੇ ਚੱਲਦੇ ਨੇ, ਇਹ ਟਾਂਗਿਆਂ ਤੇ ਬੈਠ ਕੇ ਜਾਂਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ। ਤੇ ਇਹ ਹਲੇ ਰਿਵਾਜ ਜਿਹੜਾ ਉਹ ਚੱਲਦਾ, ਪੁਰਾਣਾ ਸ਼ਹਿਰ ਆ ਇਹ। ਇਹ ਜਿਹੜਾ ਸਾਹਮਣੇ ਵਾਲਾ ਰਸਤਾ ਇੱਥੋਂ ਜਿਹੜਾ ਉਹ ਦਰਗਾਹ ਨੂੰ ਜਾਂਦਾ, ਅੱਗੇ ਦਿੱਲੀ ਗੇਟ ਆਊ, ਦਿੱਲੀ ਗੇਟ ਪਾਰ ਕਰਕੇ ਜਿਹੜੀ ਉਹ ਦਰਗਾਹ। ਤੇ ਜਿਵੇਂ ਜਿਵੇਂ ਆਪਾਂ ਦਰਗਾਹ ਦੇ ਨੇੜੇ ਨੂੰ ਜਾ ਰਹੇ ਹਾਂ, ਉਵੇਂ ਉਵੇਂ ਜਿਹੜਾ ਇਕੱਠ ਵੱਧਦਾ ਜਾ ਰਿਹਾ। ਸਾਹਮਣੇ ਇੱਧਰ ਆਹ ਦਿੱਲੀ ਗੇਟ ਆ ਗਿਆ, ਦਿੱਲੀ ਗੇਟ ਆਪਾਂ ਹੁਣ ਐਂਟਰ ਹੋਵਾਂਗੇ। ਤੇ ਆਲੇ ਦੁਆਲੇ ਸਾਰੀ ਮਾਰਕੀਟ ਹੈ ਦਰਗਾਹ ਦੇ ਨੇੜੇ ਦੀ, ਬਹੁਤ ਸਾਰੇ ਇੱਥੇ ਰੈਸਟੋਰੈਂਟ, ਹੋਟਲ ਹੈਗੇ ਨੇ ਹਨਾ। ਤੇ ਹੁਣੇ ਹੁਣੇ ਸਾਡੇ ਨਾਲ ਇੱਕ ਕੰਮ ਹੋਰ ਹੋ ਗਿਆ, ਅਸੀਂ ਰੋਟੀ ਖਾਣ ਬੈਠੇ ਸੀਗੇ ਤੇ ਯਾਰ ਰੋਟੀ ਖਾਣ ਲੱਗੇ, ਉਹਨੇ ਜਿਹੜੇ ਆਟੇ ਦੀਆਂ ਰੋਟੀਆਂ ਲਿਆ ਕੇ ਦਿੱਤੀਆਂ ਬਾਈ, ਉਹ ਪਤਾ ਨਹੀਂ ਤਾਂ ਪੁਰਾਣਾ ਆਟਾ ਸੀ।
ਖਰਾਬ ਜਿਹਾ ਸੀਗਾ।
ਜਦ ਇੱਕ ਬੁਰਕੀ ਅਸੀਂ ਵੱਢੀ, ਮੈਂ ਕਹਿੰਦਾ ਬਾਹਰ ਨੂੰ ਆਉਂਦੀ ਸੀ ਰੋਟੀ ਯਾਰ।
ਇੱਕ ਨੇ ਆਪਣੇ ਨਾਲ ਇੱਕ ਵਾਰ ਕੁਰੂਕਸ਼ੇਤਰ ਹੋਇਆ ਸੀਗਾ,
ਕੁਰਸ਼ੇਤਰ ਵੀ ਹੋਇਆ ਸੀ ਸਾਡੇ ਨਾਲ ਇੱਕ ਵਾਰ, ਉਹ ਪੁਰਾਣਾ ਆਟਾ ਸੀ ਬਾਈ ਉਹਦਾ।
ਉਦੋਂ ਅਸੀਂ ਪਰੌਂਠੇ ਖਾਦੇ ਤੇ।
ਤੇ ਉਹ ਯਾਰ ਸਾਨੂੰ ਰੈਸਟੋਰੈਂਟ ਸਹੀ ਲੱਗਿਆ ਦੇਖ ਕੇ ਜੇ ਹਨਾ। ਬਾਕੀ ਯਾਰ ਹੁਣ ਆਪਾਂ ਦੇਖੇ, ਹੁਣ ਜਿੱਥੇ ਖਾਵਾਂਗੇ ਨਾ ਰਿਵਿਊ ਚੈੱਕ ਕਰਕੇ ਖਾਵਾਂਗੇ। ਤੇ ਇੱਥੇ ਆਹੀ ਆ ਰੈਸਟੋਰੈਂਟ ਨੇ ਆਲੇ ਦੁਆਲੇ ਹਨਾ ਬਹੁਤ ਸਾਰੇ, ਇਹੀ ਮਾਰਕੀਟ 'ਚ ਅਸੀਂ ਖਾਣ ਲੱਗੇ ਸੀ। ਸਾਨੂੰ ਲੱਗੀ ਸੀ ਭੁੱਖ, ਅਸੀਂ ਕਿਹਾ ਵੀ ਮੱਥਾ ਟੇਕਣ ਤੋਂ ਪਹਿਲਾਂ ਚੱਲ ਖਾ ਲੈਂਦੇ ਆ। ਤੇ ਆਹ ਟਾਂਗੇ ਚੱਲਦੇ ਆ ਭਾਈ ਇੱਥੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ, ਇਹ ਰੈਂਟ ਲੈਂਦੇ ਨੇ, ਇਹਦਾ ਕਿਰਾਇਆ ਲੈਂਦੇ ਨੇ। ਤੇ ਬਹੁਤ ਭੀੜ ਭੜੱਕੇ ਵਾਲਾ ਸ਼ਹਿਰ ਹੈ, ਸ਼ਹਿਰ ਅਜਮੇਰ। ਤੇ ਜਿਵੇਂ ਸ਼ਹਿਰ ਦਿੱਲੀ ਆ ਨਾ ਉਵੇਂ ਆ। ਉਹ ਸਾਹਮਣੇ ਗੇਟ ਆ ਗਿਆ, ਮੈਂ ਗੇਟ ਤੁਹਾਨੂੰ ਦਿਖਾ ਦਣਾ। ਤੇ ਦਿੱਲੀ ਗੇਟ ਹੈ ਇੱਥੇ ਦਾ, ਇਹਦੇ ਨੇੜੇ ਜਿਹੜੀ ਉਹ ਦਰਗਾਹ।
ਆ ਆ ਗਿਆ ਜੀ ਇੱਥੇ ਬੋਰਡ ਦਰਗਾਹ ਸ਼ਰੀਫ ਦਾ। ਆ ਇੱਥੇ ਸਾਹਮਣੇ ਦਿੱਲੀ ਗੇਟ ਹੈ, ਇਹ ਦਿੱਲੀ ਗੇਟ ਤੋਂ ਜਿਹੜਾ ਉਹ ਰਸਤਾ ਜਾਂਦਾ ਦਰਗਾਹ ਸ਼ਰੀਫ ਨੂੰ। ਬਹੁਤ ਪੁਰਾਤਨ ਇਹ ਗੇਟ ਹੈ, ਪੁਰਾਤਨ ਸ਼ਹਿਰ ਹੈ ਇਹ ਵੀ ਅਜਮੇਰ, ਹਨਾ। ਤੇ ਕਾਫੀ ਵੱਡਾ ਗੇਟ, ਜਿਵੇਂ ਮਹਿਲਾਂ ਦੇ ਕਿਲ੍ਹਿਆਂ ਦੇ ਦਰਵਾਜ਼ੇ ਹੁੰਦੇ ਨੇ। ਇਹ ਆਪਾਂ ਕ੍ਰਾਸ ਕਰਕੇ ਜਾਵਾਂਗੇ, ਅੰਦਰ ਪਹੁੰਚਾਂਗੇ ਦਰਗਾਹ ਦਰਗਾਹ ਸ਼ਰੀਫ ਦੇ। ਤੇ ਇਹਦੇ ਦਰਵਾਜ਼ੇ ਵੀ ਬਿਲਕੁਲ ਪੁਰਾਤਨ ਨੇ, ਬਿਲਕੁਲ ਪੁਰਾਤਨ ਦਰਵਾਜ਼ੇ ਨੇ, ਬਿਲਕੁਲ ਪੁਰਾਤਨ ਗੇਟ, ਉੱਪਰ ਗੁੰਬਦ ਬਣਿਆ ਹੋਇਆ। ਤੇ ਇੱਥੇ ਵੀ ਸਾਰੀ ਇਹ ਮਾਰਕੀਟ ਹੈ ਤੇ ਆਲੇ ਦੁਆਲੇ ਮਾਰਕੀਟ ਹੈ, ਸਿੱਧਾ ਰਸਤਾ ਜਿਹੜਾ ਉਹ ਦਰਗਾਹ ਨੂੰ ਜਾਂਦਾ। ਇਹ ਜਿਹੜੀ ਮਾਰਕੀਟ ਹੈ ਇਹਨੂੰ ਦਰਗਾਹ ਸ਼ਰੀਫ ਮਾਰਕੀਟ ਕਿਹਾ ਜਾਂਦਾ ਹੈ, ਮੁੱਖ ਮਾਰਕੀਟ ਹੈ ਇੱਥੇ ਦਰਗਾਹ ਦੇ ਨੇੜੇ ਦੀ। ਤੇ ਬਹੁਤ ਤੰਗ ਬਾਜ਼ਾਰ ਆ ਇਹ, ਦੋਨੋਂ ਸਾਈਡ ਦੁਕਾਨਾਂ। ਤੇ ਆਹ ਸਾਰੇ ਜਿੰਨੇ ਵੀ ਜਾ ਰਹੇ ਨੇ, ਸਾਰੀਆਂ ਸੰਗਤਾਂ ਦਰਗਾਹ ਵੱਲ ਨੂੰ ਜਾ ਰਹੀਆਂ ਨੇ। ਤੇ ਇੱਥੇ ਆਲੇ ਦੁਆਲੇ ਬਹੁਤ ਸਾਰੀਆਂ ਦੁਕਾਨਾਂ ਨੇ ਜਿੱਥੋਂ ਮੱਥਾ ਟੇਕਣ ਵਾਲਾ ਸਮਾਨ ਮਿਲਦਾ ਹੈ। ਅੰਦਰ ਚਾਦਰਾਂ ਚੜਾਈਆਂ ਜਾਂਦੀਆਂ ਨੇ, ਫੁੱਲ ਚੜਾਏ ਜਾਂਦੇ ਨੇ। ਆਪਾਂ ਦਰਗਾਹ ਸ਼ਰੀਫ ਦੇ ਬਿਲਕੁਲ ਨੇੜੇ ਪਹੁੰਚ ਗਏ। ਉਹ ਸਾਹਮਣੇ ਜਿਹੜਾ ਉਹ ਮੁੱਖ ਗੇਟ ਹੈ, ਮੁੱਖ ਦਰਵਾਜ਼ਾ ਦਰਗਾਹ ਸ਼ਰੀਫ ਦਾ, ਹਨਾ। ਤੇ ਬਹੁਤ ਸੋਹਣਾ ਸਥਾਨ ਜਿਹੜਾ ਇਹ ਬਣਿਆ ਹੋਇਆ। ਅੰਦਰੋਂ ਵੀ ਆਪਾਂ ਤੁਹਾਨੂੰ ਦਰਸ਼ਨ ਸਾਰੇ ਕਰਵਾਵਾਂਗੇ। ਤੇ ਮੁੱਖ ਗੇਟ ਆ ਜਿਹੜਾ ਉਹ ਦਰਗਾਹ ਦਾ, ਦਰਸ਼ਨ ਤੁਸੀਂ ਕਰ ਸਕਦੇ ਹੋ। ਇਹ ਜਿਹੜਾ ਉਹ ਮੁੱਖ ਦਰਵਾਜ਼ਾ ਦਰਗਾਹ ਦਾ, ਹਨਾ, ਦਰਗਾਹ ਸ਼ਰੀਫ। ਤੇ ਚੱਲਦੇ ਆ, ਤੁਸੀਂ ਇਕੱਠ ਦੇਖ ਸਕਦੇ ਹੋ ਵੀ ਕਿੰਨਾ ਸੰਗਤਾਂ ਦਾ ਭਾਰੀ ਜਿਹੜਾ ਇਕੱਠ ਉਹ ਹੋਇਆ ਹੋਇਆ, ਹਨਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ। ਤੇ ਅੰਦਰ ਆਪਾਂ ਚੱਲਦੇ ਹਾਂ, ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਣੇ ਆ ਦਰਗਾਹ ਸ਼ਰੀਫ ਦੇ।
ਅਰੇ ਅੰਦਰ ਆਓ, ਅੰਦਰ ਮੈਂ ਭਾਈ।
ਤੇ ਇੱਥੋਂ ਆਪਾਂ ਐਂਟਰ ਹੋ ਗਏ। ਆਹ ਵੀ ਗੇਟ ਆ, ਬਹੁਤ ਸੋਹਣਾ ਗੇਟ ਜਿਹੜਾ ਬਣਾਇਆ ਹੋਇਆ, ਸੋਹਣੀ ਕਲਾ ਕੀਤੀ ਹੋਈ ਆ, ਹਨਾ। ਤੇ ਤੁਸੀਂ ਇਕੱਠ ਦੇਖੋ, ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ ਦਰਸ਼ਨਾਂ ਵਾਸਤੇ। ਇਹ ਇੱਥੇ ਸਭ ਤੋਂ ਜ਼ਿਆਦਾ ਫੇਮਸ ਦਰਗਾਹ ਹੈ ਨਾ ਦਰਗਾਹ ਸ਼ਰੀਫ ਅਜਮੇਰ ਦੇ ਵਿੱਚ। ਜਿੰਨੇ ਵੀ ਸੰਗਤਾਂ ਆਉਂਦੀਆਂ ਨੇ ਜਾਂ ਬਾਹਰੋਂ ਆਉਂਦੇ ਨੇ, ਸਾਰੇ ਇੱਥੇ ਦਰਗਾਹ ਦੇ ਵਿੱਚ ਆਉਂਦੇ ਨੇ ਮੱਥਾ ਟੇਕਣ ਵਾਸਤੇ। ਇਹ ਸਾਰਾ ਦਰਗਾਹ ਸ਼ਰੀਫ ਦਾ ਅੰਦਰਲਾ ਪਾਸਾ ਹੈ ਨਾ। ਤੇ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਦਰਸ਼ਨਾਂ ਵਾਸਤੇ। ਤੇ ਇੱਧਰ ਸਾਹਮਣੇ ਆ ਜਿਹੜਾ ਮੁੱਖ ਸਥਾਨ ਹੈ, ਇਹਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਆ। ਤੇ ਇੱਥੇ ਵੀ ਅੰਦਰ ਬਹੁਤ ਸਾਰੀਆਂ ਦੁਕਾਨਾਂ ਨੇ ਜਿੱਥੋਂ ਤੁਸੀਂ ਪ੍ਰਸ਼ਾਦ ਜਿਹੜਾ ਉਹ ਲੈ ਸਕਦੇ ਹੋ ਮੱਥਾ ਟੇਕਣ ਵਾਸਤੇ। ਤੇ ਇੱਥੇ ਦਰਗਾਹ ਦੇ ਅੰਦਰ ਜਾਣ ਤੋਂ ਪਹਿਲਾਂ ਨਾ ਇੱਥੇ ਆਹ ਜਾਲਾ, ਇਹਦੇ 'ਚ ਆਪਦੇ ਪੈਰ, ਹੱਥ ਤੇ ਮੂੰਹ ਧੋ ਕੇ ਸੁੱਚੇ ਹੋ ਕੇ ਜਾਣਾ ਪੈਂਦਾ। ਤੇ ਜਿਵੇਂ ਸਾਰੀਆਂ ਸੰਗਤਾਂ ਇੱਥੇ ਆਪਦੇ ਹੱਥ ਪੈਰ ਧੋ ਰਹੀਆਂ ਨੇ, ਉਧਰ ਬਾਈ ਹੋਣੀ ਜਿਵੇਂ ਬੈਠੇ ਨੇ। ਇਹ ਇੱਥੇ ਕਿਹਾ ਜਾਂਦਾ ਵੀ ਅੰਦਰ ਜਿਹੜਾ ਉਹ ਤੁਸੀਂ ਸੁੱਚੇ ਹੋ ਕੇ ਜਾਓ, ਇੱਥੇ ਆਪਦੇ ਹੱਥ ਮੂੰਹ ਧੋ ਕੇ, ਹਨਾ। ਜਿਵੇਂ ਆ ਵੀਰ ਹੋਣੀ ਵੀ ਉਹ ਧੋ ਰਹੇ ਨੇ। ਇਹ ਇੱਥੇ ਜਿਹੜਾ ਮੁੱਖ ਸਥਾਨ ਹੈ ਜਿੱਥੇ ਸਾਰੇ ਮੱਥਾ ਟੇਕਣ ਵਾਸਤੇ ਆਉਂਦੇ ਨੇ, ਤੇ ਇੱਥੇ ਸਾਰੇ ਆਉਂਦੇ ਨੇ ਦਰਸ਼ਨਾਂ ਵਾਸਤੇ, ਹਨਾ। ਤੇ ਆਹ ਜਿਹੜੀ ਲਾਈਨ ਲੱਗੀ ਹੋਈ ਹੈ ਸਾਹਮਣੇ, ਇਹ ਇੱਥੇ ਮੁੱਖ ਜਿਹੜੀ ਉਹ ਦਰਗਾਹ, ਦਰਗਾਹ ਸ਼ਰੀਫ ਅਜਮੇਰ। ਤੇ ਇਕੱਠ ਤੁਹਾਨੂੰ ਆਪਾਂ ਦਿਖਾਏ ਆ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਜਿਹੜਾ ਉਹ ਹੋਇਆ ਹੋਇਆ, ਬਹੁਤ ਭਾਰੀ ਜਿਹੜਾ ਉਹ ਇਕੱਠ ਹੈ। ਇਸੇ ਤਰ੍ਹਾਂ ਹਰ ਰੋਜ਼ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ ਤੇ ਇੱਥੇ ਜਿਹੜਾ ਉਹ ਆ ਕੇ ਦਰਸ਼ਨ ਕਰਦੀਆਂ ਨੇਗੀਆਂ। ਤੇ ਇਸ ਤਰ੍ਹਾਂ ਇੱਥੇ ਫੁੱਲ ਤੇ ਚਾਦਰ ਜਿਹੜੀ ਉਹ ਚੜਾਈ ਜਾਂਦੀ ਆ, ਜਿਵੇਂ ਆ ਵੀਰ ਹੋਣੀ ਲਈ ਜਾਂਦੇ ਨੇ, ਹਨਾ। ਤੇ ਜਿਨ੍ਹਾਂ ਦੀ ਵੀ ਸੁੱਖ ਜਿਹੜੀ ਉਹ ਪੂਰੀ ਹੁੰਦੀ ਆ, ਸਾਰੇ ਆ ਕੇ ਇਸ ਤਰ੍ਹਾਂ ਫੁੱਲ ਤੇ ਚਾਦਰ ਇੱਥੇ ਉਹ ਚੜਾਉਂਦੇ ਨੇ, ਹਨਾ।
ਤੇ ਇੱਥੇ ਦਰਗਾਹ ਦੇ ਆਲੇ ਦੁਆਲੇ ਨਾ ਇਸ ਤਰ੍ਹਾਂ ਆਹ ਬੰਨੀਆਂ ਜਾਂਦੀਆਂ ਨੇ ਜਿਵੇਂ ਖੰਭਣੀਆਂ ਹਨਾ, ਆਪਦੀਆਂ ਮੁਰਾਦਾਂ ਜਿਹੜੀ ਉਹ ਮੰਗਦੇ ਨੇ ਤੇ ਇੱਥੇ ਬੰਨ੍ਹ ਕੇ ਸਾਰੇ ਮੁਰਾਦਾਂ ਮੰਗਦੇ ਨੇ ਮੱਥਾ ਟੇਕਣ ਤੋਂ ਬਾਅਦ ਚੋਂ। ਤੇ ਇੱਧਰ ਉਧਰਲੇ ਪਾਸੇ ਵੀ ਜਿਹੜਾ ਉਹ ਬੰਨ੍ਹਦੇ ਨੇ, ਇਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ ਆ। ਤੇ ਅੰਦਰੋਂ ਬਹੁਤ ਵੱਡੀ ਇਹ ਦਰਗਾਹ, ਇੱਥੇ ਇਸ ਤਰ੍ਹਾਂ ਜਿਹੜਾ ਉਹ ਖੰਭਣੀਆਂ ਬੰਨੀਆਂ ਜਾਂਦੀਆਂ ਨੇ ਆ ਸਾਹਮਣੇ ਵਾਲੇ ਪਾਸੇ, ਫਿਰ ਜਿਹੜੀਆਂ ਉਹ ਮੁਰਾਦਾਂ ਮੰਗੀਆਂ ਜਾਂਦੀਆਂ ਨੇ, ਮਨੋਕਾਮਨਾ ਮੰਗੀਆਂ ਜਾਂਦੀਆਂ ਨੇ। ਦਰਗਾਹ ਦੇ ਵਿੱਚ ਇੱਕ ਆਹ ਵੱਡਾ ਕੜਾਹਾ ਦੇਗ, ਜਿਹਨੂੰ ਦੇਗ ਕਿਹਾ ਜਾਂਦਾ ਹੈ, ਤੇ ਇੱਥੇ ਕਹਿੰਦੇ ਵੀ ਇਹ ਅਕਬਰ ਬਾਦਸ਼ਾਹ ਵੱਲੋਂ ਜਿਹੜੀ ਉਹ ਦਿੱਤੀ ਗਈ ਸੀ ਇਹ ਦਰਗਾਹ ਦੇ ਵਿੱਚ, ਤੇ ਹੁਣ ਵੀ ਇੱਥੇ ਜਿਹੜੀ ਉਹ ਮੌਜੂਦ ਹੈ। ਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਇਹਦੇ ਵਿੱਚ ਪੈਸੇ ਪਾ ਦਿੰਦੀਆਂ ਨੇ ਤੇ ਦਾਲਾਂ, ਰਾਸ਼ਨ ਹਨਾ, ਫਿਰ ਇਸੇ ਰਾਸ਼ਨ ਦੇ ਨਾਲ ਸਾਰਾ ਇੱਥੇ ਜਿਹੜਾ ਉਹ ਖਾਣਾ ਬਣਾਇਆ ਜਾਂਦਾ ਹੈ। ਤੇ ਜਿਵੇਂ ਬਾਈ ਇੱਥੇ ਦੱਸ ਰਹੇ ਸੀ ਵੀ ਸਵੇਰੇ ਜਿਹੜਾ ਉਹ ਹਲਵਾ ਬਣਾਇਆ ਗਿਆ ਸੀਗਾ, ਜਿਹੜੇ ਵੀ ਇਹਦੇ ਵਿੱਚ ਪੈਸੇ ਇਕੱਠੇ ਹੁੰਦੇ ਨੇ ਉਹਦੇ ਨਾਲ ਫਿਰ ਸਾਰਾ ਲੰਗਰ ਤਿਆਰ ਕੀਤਾ ਜਾਂਦਾ। ਇਹ ਜਿਹੜੀ ਤੁਸੀਂ ਆਹ ਹੁਣ ਦੇਖ ਰਹੇ ਹੋ, ਆਪਾਂ ਦੂਸਰੀ ਦੇਗ ਦੇ ਕੋਲ ਆਏ ਹਾਂ। ਇਹ ਜਿਹੜੀ ਦੇਗ ਹੈ ਇਹ ਜਹਾਂਗੀਰ ਬਾਦਸ਼ਾਹ ਵੱਲੋਂ ਇੱਥੇ ਭੇਟ ਕੀਤੀ ਗਈ ਸੀ। ਜਿਹੜੀ ਪਹਿਲੀ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀ ਉਹ ਅਕਬਰ ਬਾਦਸ਼ਾਹ ਵੱਲੋਂ। ਤੇ ਇਹਦੇ 'ਚ ਵੀ ਉਸੇ ਤਰ੍ਹਾਂ ਸੰਗਤਾਂ ਵੱਲੋਂ ਪੈਸੇ ਪਾਏ ਗਏ ਨੇ ਤੇ ਇਹਨਾਂ ਪੈਸਿਆਂ ਨੂੰ ਇਕੱਠੇ ਕਰਕੇ ਫਿਰ ਜਿਹੜਾ ਉਹ ਇਹਦੇ 'ਚ ਬਣਾਇਆ ਜਾਂਦਾ ਹਨਾ, ਲੰਗਰ ਤਿਆਰ ਕੀਤਾ ਜਾਂਦਾ ਤੇ ਮਿੱਠਾ ਪ੍ਰਸ਼ਾਦ ਜਿਹੜਾ ਉਹ ਬਣਾਇਆ ਜਾਂਦਾ ਤੇ ਇਹਦੇ 'ਚ ਰਾਸ਼ਨ ਪਾਣੀ ਸੰਗਤਾਂ ਜਿਹੜਾ ਉਹ ਪਾ ਦਿੰਦੀਆਂ ਨੇਗੀਆਂ। ਆਹ ਇੱਥੇ ਬਾਈ ਹੋਣੀ ਨੇ ਤੇ ਇਹ ਸਾਰਾ ਇਤਿਹਾਸ ਆਪਾਂ ਨੂੰ ਜਿਹੜਾ ਦੱਸਣਗੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਸਾਰਾ ਇਤਿਹਾਸ ਆਪਾਂ ਇਹਨਾਂ ਤੋਂ ਪੁੱਛਦੇ ਆਂਗੇ।
आप देख रहे हो देग साठ मन की देग है ये। इसमें दो हज़ार चार सौ किलो मीठा खाना बनता है, मीठा चावल बनता है। ये जहांगीर बादशाह ने गिफ्ट किया हुआ है और इसकी खासियत ये है कि इसमें ये खाना बॉयल भी होता रहेगा और मगर जैसा हमने अभी हाथ रखा हुआ है वैसे ही ठंडा ही रहेगा ये खाना। ये बाबा की करामात है। और इसमें वन टाइम में दो हज़ार चार सौ किलो मीठा चावल बनता है और ये जहांगीर बादशाह ने गरीब नवाज को तोहफा दिया था, गिफ्ट किया था।
ये दोनों जो उधर है वो वाली नहीं,
वो जो बड़ी वाली है वो एक सौ बीस मन की है, वो अकबर बादशाह ने दिया था। जब उसको औलाद नहीं हुई थी तो उसने मन्नत मांगी थी, तो उसकी मन्नत पूरी हुई थी, तो उसने एक सौ बीस मन की सामने देग जो दिख रही है उसने वो गिफ्ट किया था।
ठीक है जी। ये जहाँ
तो वो देग जो है वो मानता के लिए होती है देग, और ये जो है रोजाना बनती है, जिसमें आपको वन टाइम में डेढ़ लाख रुपया खर्चा है बनाने के लिए। इसमें दो हज़ार चार सौ किलो खाना बनता है मीठा, ओनली मीठा बनता है क्योंकि हर मजहब का आदमी इसे खाता है।
ठीक है, जो जिसमें ये जो पैसे डालते हैं इन्हीं इन्हीं के साथ बनता है
ये जितना भी पैसा डला हुआ है इसका सारा कलेक्शन होता है। रोजाना कलेक्शन होने के बाद इसका प्रसाद बनाया जाता है, मीठा खाना बनाया जाता है, जिससे हर मजहब का आदमी खाता है।
जी।
इसमें हिंदू हो, मुसलमान हो, जो जो जात का है वो सभी खा सकता है इसे। ये बाबा के दरबार की मेन देग है।
ਦਰਗਾਹ ਦੇ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਤੇ, ਤੇ ਆਪਾਂ ਹੁਣ ਚੱਲਦੇ ਹਾਂ ਜੀ ਇੱਥੋਂ ਵਾਪਸ ਬਾਹਰ ਵਾਲੀ ਸਾਈਡ ਨੂੰ। ਤੇ ਪਹਿਲਾਂ ਨਾਲੋਂ ਵੀ ਦੁੱਗਣਾ ਜਿਹੜਾ ਉਹ ਇਕੱਠ ਹੋ ਗਿਆ ਨਾ ਸੰਗਤਾਂ ਦਾ। ਤੇ ਜਿਹੜੀ ਦੁਕਾਨ ਵਾਲੇ ਬਾਈ ਕੋਲ ਅਸੀਂ ਆਪਦੇ ਜੁੱਤੀਆਂ ਰੱਖੀਆਂ ਸੀ, ਉਹ ਬਾਈ ਕਹਿੰਦਾ ਸੀ, ਕਹਿੰਦਾ ਬਾਈ ਕਹਿੰਦਾ ਹੁਣ ਚਲੇ ਜਾਓ ਅੰਦਰ ਤੁਸੀਂ, ਕਹਿੰਦਾ ਫੇਰ ਇਕੱਠ ਬਹੁਤ ਜ਼ਿਆਦਾ ਹੋ ਜੂ। ਤੇ ਇੱਥੋਂ ਆਲੇ ਦੁਆਲੇ ਦੀ ਕੁਛ ਕੁ ਮਾਰਕੀਟ ਆਪਾਂ ਤੁਹਾਨੂੰ ਦਿਖਾ ਦਨੇ ਆ। ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਹੈਗੀਆਂ ਨੇ ਹਨਾ, ਤੇ ਬਹੁਤ ਇਕੱਠ ਆ ਯਾਰ ਇੱਥੇ, ਪੈਰ ਧਰਨ ਨੂੰ ਵੀ ਥਾਂ ਨਹੀਂ ਹੁੰਦੀ। ਜਦੋਂ ਕੋਈ ਮੇਨ ਦਿਨ ਹੁੰਦਾ ਹੋਊਗਾ ਹਨਾ, ਉਦੋਂ ਤਾਂ ਇਹ ਤੋਂ ਵੀ ਜ਼ਿਆਦਾ ਇੱਥੇ ਇਕੱਠ ਹੁੰਦਾ ਹੋਊਗਾ। ਤੇ ਅਜਮੇਰ ਦੇ ਵਿੱਚ ਇਹ ਮੁੱਖ ਸਥਾਨ ਹੈ, ਮੁੱਖ ਥਾਂ ਤੇ ਸਭ ਤੋਂ ਵੱਧ ਮਸ਼ਹੂਰ। ਤੇ ਇੱਧਰੋਂ ਆਪਾਂ ਮਾਰਕੀਟ ਤੁਹਾਨੂੰ ਦਿਖਾ ਦਿੰਦੇ ਹਾਂ, ਸਾਰੀ ਮਾਰਕੀਟ ਹੈ ਇੱਥੇ ਦਰਗਾਹ ਦੇ ਨਾਲ ਨਾਲ ਕੁਛ ਖਿਡੌਣੇ ਵਗੈਰਾ ਬੱਚਿਆਂ ਦੇ ਜਾਂ ਹੋਰ ਜਵੈਲਰੀ ਹੋ ਗਈ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ, ਕਿਉਂਕਿ ਇੱਥੇ ਸਾਰੇ ਫੈਮਿਲੀ ਆਉਂਦੀਆਂ ਨੇ, ਪਰਿਵਾਰਾਂ ਸਮੇਤ ਸਾਰੇ ਆਉਂਦੇ ਨੇ, ਫਿਰ ਇੱਥੋਂ ਜਿਹੜੀ ਉਹ ਖਰੀਦਦਾਰੀ ਕਰਕੇ ਲੈ ਕੇ ਜਾਂਦੇ ਨੇ ਤੇ ਸਾਰੀ ਮਾਰਕੀਟ ਚੋਂ। ਤੇ ਐਵੇਂ ਦੀਆਂ ਚੀਜ਼ਾਂ ਇੱਥੇ ਆਹ ਬਣੀਆਂ ਹੋਈਆਂ ਹਨਾ ਗੁੜ ਤੋਂ, ਤੇ ਇਹ ਚੀਜ਼ਾਂ ਇੱਥੇ ਬਹੁਤ ਆਪਾਂ ਨੂੰ ਜਿਹੜੀਆਂ ਉਹ ਮਿਲ ਜਾਣਗੀਆਂ, ਜਿਵੇਂ ਆਪਣੇ ਗੁੜ ਦੀ ਟਿੱਕੀ ਜਮਾ ਲਾਉਂਦੇ ਨੇ ਨਾ, ਉਹ ਚੀਜ਼ਾਂ ਨੇਗੀਆਂ ਇਹ, ਸਮਾਨ ਪਾ ਕੇ, ਡਰਾਈ ਫਰੂਟ ਪਾ ਕੇ। ਤੇ ਆਹ ਇੱਥੇ ਮਾਲਾ ਹੋ ਗਈਆਂ ਜਾਂ ਜਵੈਲਰੀ ਹੋ ਗਈਆਂ, ਜੁੱਤੀ ਵਾਲੀਆਂ ਦੁਕਾਨਾਂ, ਜਿਵੇਂ ਆਮ ਬਾਜ਼ਾਰ ਹੁੰਦਾ ਤੇ ਉਵੇਂ ਇੱਥੇ ਜਿਹੜੀ ਉਹ ਮਾਰਕੀਟ ਹੈ। ਤਕਰੀਬਨ ਆਪਾਂ ਨੂੰ ਅੱਧਾ ਪੌਣਾ ਘੰਟਾ ਅੰਦਰ ਜਿਹੜਾ ਉਹ ਲੱਗਿਆ। ਤੇ ਅਜਮੇਰ ਦੇ ਵਿੱਚ ਆਪਾਂ ਦਰਗਾਹ ਹੀ ਦੇਖਣੀ ਸੀਗੀ, ਫਿਰ ਆਪਾਂ ਹੁਣ ਇੱਥੋਂ ਜੈਪੁਰ ਵੱਲ ਨੂੰ ਜਿਹੜਾ ਆਪਣਾ ਸਫ਼ਰ ਉਹ ਸ਼ੁਰੂ ਕਰਾਂਗੇ। ਤੇ ਇਹ ਸਾਰਾ ਆਪਾਂ ਦੇਖ ਲਿਆ, ਆਲਾ ਦੁਆਲਾ ਵੀ ਤੁਹਾਨੂੰ ਸਾਰਾ ਦਿਖਾਤਾ। ਦਰਗਾਹ ਦਾ ਅੱਧਾ ਘੰਟਾ ਪੌਣਾ ਘੰਟਾ ਜਿਹੜਾ ਉਹ ਲੱਗਦਾ ਹੈ ਇੱਥੇ ਦਰਸ਼ਨ ਕਰਨ ਵਾਸਤੇ ਹਨਾ। ਆਪਾਂ ਦਰਗਾਹ ਦੇ ਦਰਸ਼ਨ ਕਰਕੇ ਆ ਗਏ ਤੇ ਬਾਈ ਹੁਣੀਆਂ ਕੋਲ ਵਾਪਸ, ਤੇ ਬਾਈ ਹੁਣੀਆਂ ਨੇ ਮੰਗਾਈ ਆ ਕਚੌਰੀ, ਤੇ ਬਾਈ ਕਹਿੰਦੇ ਤੁਸੀਂ ਜ਼ਰੂਰ ਖਾ ਕੇ ਜਾਇਓ। ਅਸੀਂ ਅੱਗੇ ਨੂੰ ਜਾਣ ਲੱਗੇ ਸੀ, ਬਾਈ ਕਹਿੰਦੇ ਮੈਂ ਐਵੇਂ ਨਹੀਂ ਜਾਣ ਦਿੰਦਾ ਤੁਹਾਨੂੰ। ਅਜਮੇਰ ਦੀਆਂ ਮਸ਼ਹੂਰ ਕਚੌਰੀਆਂ ਨੇ ਵੀਰੇ।
ਕੜੀ ਕਚੋਰੀ ਅਜਮੇਰ ਦੀ ਮਸ਼ਹੂਰ ਕੜੀ ਕਚੋਰੀ ਹੈ, ਔਰ ਜੋ ਇੱਕ ਵਾਰੀ ਖਾਂਦਾ ਨਾ ਉਹ ਛੱਡਦਾ ਨਹੀਂ।
ਠੀਕ ਹੈ ਜੀ। ਹਾਂਜੀ
ਇੱਥੇ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇੱਥੇ ਮਾਰਕੀਟ ਵਿੱਚ ਘੱਟ ਤੋਂ ਘੱਟ ਹਜ਼ਾਰ ਕਾਊਂਟਰ ਲੱਗਦੇ ਨੇ ਅਜਮੇਰ ਅਜਮੇਰ ਦੇ ਕੜੀ ਕਚੋਰੀ ਦੇ।
ਠੀਕ ਹੈ ਜੀ। ਠੀਕ ਹੈ ਵੀਰੇ।
ਔਰ ਆਪਾਂ ਜਿਨ੍ਹਾਂ ਦੀ ਖਾਣੇ ਪਏ, ਗੋਬਿੰਦ ਗੋਪਾਲ ਹਲਵਾਈ ਦੀ ਨੰਬਰ ਇੱਕ ਮਸ਼ਹੂਰ ਕਚੋਰੀ ਕੜੀ ਕਚੋਰੀ, ਜੋ ਸ਼ੁੱਧ ਮੂੰਗਫਲੀ ਦੇ ਤੇਲ ਨਾਲ ਕਚੋਰੀ ਬਣੀ ਹੋਈ, ਵੇਸਣ ਔਰ ਖਾਟੇ ਦੇ ਨਾਲ ਕੜੀ ਬਣੀ ਪਈ।
ਹਾਂਜੀ। ਠੀਕ ਹੈ ਜੀ।
ਔਰ ਆਪਾਂ ਕੜੀ ਵਿੱਚ ਭੁੱਜੇ ਵੀ ਪਾਏ ਹੋਏ ਨੇ ਟੁੱਟੇ ਟੁੱਟੇ ਜਿਹੇ, ਜਿਸ ਨਾਲ ਭੁੱਜੇ ਦਾ ਸਵਾਦ ਆਵੇ, ਵੇਸਣ ਦਾ ਬਹੁਤ ਖਾਟੇ ਦਾ ਮਜ਼ੇਦਾਰ।
ਹਾਂਜੀ। ਠੀਕ ਹੈ ਜੀ, ਠੀਕ ਹੈ। ਨਹੀਂ, ਬਹੁਤ ਟੇਸਟੀ ਹੈ ਕਚੌਰੀਆਂ, ਇੰਜੋਏ ਕਰਦੇ ਹਾਂ ਆਪਾਂ ਅਜਮੇਰ ਦੀਆਂ। ਹਾਂਜੀ, ਕਿਵੇਂ ਆ ਟੇਸਟ? ਸਹੀ ਹੈ।
ਇਹ ਮਤਲਬ ਇਸ ਦਾ ਐਕਸਪੋਰਟ ਹੁੰਦਾ ਪੂਰੇ ਆਪਣੇ ਵਰਲਡ ਐਕਸਪੋਰਟ ਹੁੰਦਾ, ਵਰਲਡ ਐਕਸਪੋਰਟ ਅਜਮੇਰ ਦਾ ਕਲਾਕੰਦ।
ਅਜਮੇਰ ਦਾ ਕਲਾਕੰਦ ਮੰਗਾਇਆ ਬਾਈ ਹੋਣੀਆਂ ਨੇ, ਬਹੁਤ ਸਾਰਾ ਸਮਾਨ ਮੰਗਾ ਲਿਆ ਵੀਰੇ ਹੋਣੀਆਂ ਨੇ।
ਅੰਬ ਦਾ ਅੰਬ ਦਾ ਕਲਾਕੰਦ ਹੈ।
ਅੱਛਾ ਜੀ,
ਇਹ ਪੂਰਾ ਕੇਸਰ ਦਾ ਅੰਬ ਦਾ ਕਲਾਕੰਦ ਹੈ, ਕੇਸਰ ਦਾ ਅੰਬ ਦਾ ਕਲਾਕੰਦ।
ਠੀਕ ਹੈ ਜੀ।
ਔਰ ਆਪਾਂ ਇਹਦੀ ਬਾਈਟ ਟੇਸਟ ਕਰਾਵਾਂਗੇ ਤੁਹਾਨੂੰ, ਤੁਸੀਂ ਬਾਈਟ ਟੇਸਟ ਕਰਕੇ ਦੱਸੋਗੇ। ਇਹ ਆਪਣਾ ਹੀ ਸ਼ੈਫ ਬਣਾਉਂਦਾ ਹੈ ਤੇ ਆਪਣਾ ਕੇਟਰਿੰਗ ਦਾ ਬਿਜ਼ਨਸ ਵੀ ਹੈ ਵੀਰ ਜੀ। ਇਹ ਵਾਹਿਗੁਰੂ ਜੀ, ਆਪਾਂ ਚੈੱਕ ਕਰੀਏ, ਤੁਸੀਂ ਇੱਕ ਵਾਰੀ ਚੈੱਕ ਕਰਕੇ ਬਾਈਟ ਟੇਸਟ ਕਰਕੇ ਦੱਸੋ ਮੈਨੂੰ ਵੀਰ ਜੀ।
ਹਾਂਜੀ। ਤੇ ਆਹ ਬਾਈ ਹੋਣੀਆਂ ਨੇ ਮੰਗਾਇਆ, ਕੀ ਕਹਿੰਦੇ ਸੀ ਬਾਈ ਇਹਨਾਂ ਦਾ, ਕੀ ਕਹਿ ਰਹੇ ਸੀ?
ਇਹ ਅੰਬ ਦਾ ਕਲਾਕੰਦ ਹੈ।
ਅੰਬ ਦਾ ਕਲਾਕੰਦ। ਤੇ ਪਹਿਲਾਂ ਕਚੌਰੀਆਂ ਖਵਾਈਆਂ ਬਾਈ ਹੋਣੀਆਂ ਨੇ, ਹੁਣ ਅੰਬ ਦਾ ਕਲਾਕੰਦ ਖਵਾਇਆ। ਤੇ ਬਾਈ ਕਹਿੰਦੇ ਵੀ ਤੁਹਾਨੂੰ ਫੁੱਲ ਕਰਕੇ ਭੇਜਾਂਗੇ ਇੱਥੋਂ ਅਜਮੇਰ ਨੂੰ, ਵਾਰ-ਵਾਰ ਯਾਦ ਕਰੋਗੇ।
ਤੇ ਅੰਬ ਦਾ ਕਲਾਕੰਦ ਆਪਾਂ ਟੇਸਟ ਕਰਦੇ ਹਾਂ, ਅਜਮੇਰ ਦਾ ਮਸ਼ਹੂਰ। ਹੂੰ ਘੈਂਟ ਆ ਪੂਰਾ, ਜਿਵੇਂ ਆਪਾਂ ਖੋਏ ਦੀ ਬਰਫੀ ਖਾਂਦੇ ਹੁੰਦੇ ਆ, ਇਹ ਟੇਸਟ ਆ, ਬਹੁਤ ਵਧੀਆ।
आज रात को निकलेगी, मैंने बोला।
ਹਾਂਜੀ ਹਾਂਜੀ। ਤੇ ਬਾਈ ਹੁਣੀਆਂ ਕੋਲ ਆਪਾਂ ਦੋ ਤਿੰਨ ਘੰਟੇ ਆਪਣੇ ਸਪੈਂਡ ਕੀਤੇ ਤੇ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਚੰਗਾ ਸੁਭਾਅ ਵੀਰ ਹੋਣੀਆਂ ਦਾ ਹਨਾ। ਅਜਮੇਰ ਦੇ ਸੋਹਣੇ ਸੋਹਣੇ ਖਾਣੇ ਟੇਸਟ ਕਰਾਏ ਤੇ ਇੰਨੇ ਖੁਸ਼ ਮਿਜਾਜ ਬੰਦੇ ਨੇ ਨਾ, ਮਤਲਬ ਲਾਜਵਾਬ ਆ ਯਾਰ।
ਅਰੇ ਸਾਡੇ ਗੁਰੂਆਂ ਨੇ ਸਾਨੂੰ ਖੁਸ਼ਮਿਜ਼ਾਜ ਬਣਾਇਆ ਹੋਇਆ ਹੈ ਔਰ ਖੁਸ਼ਮਿਜ਼ਾਜ ਰਹਿਣਾ ਚਾਹੀਦਾ ਹੈ।
ਹਾਂਜੀ ਹਾਂਜੀ,
ਕਹਿੰਦੇ ਨਾ ਪੰਜਾਬੀ, ਜੱਟ ਕੇ ਖਾਓ, ਜੱਟ ਕੇ ਖਿਲਾਓ, ਬਸ ਉਹ ਜਾ ਰਹੇ।
ਸਹੀ ਹੈ ਜੀ।
ਔਰ ਮੈਂ ਕਹਿੰਦਾ ਸਭ ਨੂੰ ਜੀ ਆਇਆਂ ਨੂੰ, ਸਦਕੇ ਵਾਪਸ ਆਓ ਔਰ ਮੈਂ ਕਹਿੰਦਾ ਫਤਿਹ ਬੁਲਾ ਕੇ ਜਾਓ, ਫਤਿਹ ਸਾਂਝ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ, ਆ ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਅਜਮੇਰ ਤੋਂ ਆਪਾਂ ਚੱਲ ਪਏ ਤੇ ਟਾਈਮ ਆਪਾਂ ਨੂੰ ਕਾਫੀ ਲੱਗ ਗਿਆ ਅਜਮੇਰ ਸ਼ਹਿਰ ਦੇ ਵਿੱਚ। ਪਹਿਲਾਂ ਦਰਗਾਹ ਦੇ ਦਰਸ਼ਨ ਕੀਤੇ ਤੇ ਫਿਰ ਬਾਈ ਹੁਣੀਆਂ ਕੋਲ ਬੈਠੇ ਰਹੇ ਤੇ ਕੁਛ ਨਾ ਉਹਨੇ ਦਾ ਸਾਈਕਲ 'ਚ ਥੋੜ੍ਹਾ ਜਿਹੀ ਪ੍ਰੋਬਲਮ ਪੈ ਗਈ ਸੀ, ਉਹ ਸਹੀ ਕਰਵਾਈ। ਤੇ ਚੱਲਦੇ ਆ ਇੱਥੋਂ ਹੁਣ, ਇਹ ਸਿੱਧਾ ਜੈਪੁਰ ਰੋਡ ਆ। ਜੈਪੁਰ ਦੀ ਦੂਰੀ ਜਿਹੜੀ ਇੱਥੋਂ ਹੈਗੀ ਜੀ ਇੱਕ ਸੌ ਅਠਾਈ ਕਿਲੋਮੀਟਰ। ਤੇ ਅੱਜ ਤਾਂ ਨਹੀਂ ਖੈਰ ਪਹੁੰਚਿਆ ਜਾਣਾ, ਕੱਲ੍ਹ ਨੂੰ ਸਵੇਰੇ ਆਪਾਂ ਜ਼ਰੂਰ ਜੈਪੁਰ ਪਹੁੰਚ ਜਾਂਗੇ। ਇਹ ਸਿੱਧੇ ਹੀ ਹਾਈਵੇ ਤੇ ਚੜੂ ਜਾ ਕੇ ਸੜਕ, ਮੈਨੂੰ ਲੱਗਦਾ ਵੀ ਚਾਰ ਸੌ ਅੜਤਾਲੀ ਨੈਸ਼ਨਲ ਹਾਈਵੇ ਚਾਰ ਸੌ ਅੜਤਾਲੀ। ਸਾਰਾ ਅਜਮੇਰ ਸ਼ਹਿਰ ਆਪਾਂ ਕ੍ਰਾਸ ਕਰ ਰਹੇ ਹਾਂ ਹੁਣ। ਹਰੇਕ ਸ਼ਹਿਰ ਦੋ ਭਾਗਾਂ ਦੇ ਵਿੱਚ ਵੰਡਿਆ ਹੁੰਦਾ। ਇਹ ਜਿਹੜਾ ਹੁਣ ਆਪਾਂ ਜਿੱਥੇ ਹੋਣਾ, ਇਹ ਅਜਮੇਰ ਸ਼ਹਿਰ ਦਾ ਸਾਰਾ ਪੋਰਸ਼ ਏਰੀਆ, ਵੱਡੇ ਵੱਡੇ ਬ੍ਰਾਂਡ, ਖਾਣ ਪੀਣ ਵਾਲੇ ਰੈਸਟੋਰੈਂਟ, ਕੱਪੜਿਆਂ ਵਾਲੇ ਬ੍ਰਾਂਡ ਉਹ ਨੇ ਸਾਰੇ ਇੱਥੇ। ਆਹ ਸਿੱਧਾ ਸੜਕ ਇਹ ਜੈਪੁਰ ਰੋਡ ਨੂੰ ਜਾਂਦੀ ਆ, ਉੱਪਰ ਬੋਰਡ ਵੀ ਆ ਗਿਆ ਜੈਪੁਰ ਰੋਡ ਦਾ। ਸਾਰੀ ਵੱਡੇ ਵੱਡੇ ਮਾਲ, ਬ੍ਰਾਂਡ ਇੱਥੇ ਜਿਹੜੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਸੋਹਣਾ ਖੈਰ ਅਜਮੇਰ ਸ਼ਹਿਰ ਕਾਫੀ ਵੱਡਾ, ਜਿਵੇਂ ਬਾਈ ਹੋਣੀਆਂ ਨੇ ਆਪਾਂ ਨੂੰ ਦੱਸਿਆ ਸੀ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਲੈ ਕੇ ਇਹ ਫੇਮਸ ਹੈ ਸ਼ਹਿਰ ਅਜਮੇਰ। ਬਾਕੀ ਤਾਂ ਸਾਰੇ ਉਹੀ ਬ੍ਰਾਂਡ ਆ ਗਏ, ਲਵਾਈਜ਼ ਵਗੈਰਾ ਹਨਾ, ਉਹ ਸਾਰੇ ਸ਼ੋਰੂਮ ਨੇ ਇੱਥੇ। ਬਾਈ ਕਹਿੰਦੇ ਵੀ ਦਸ ਹਜ਼ਾਰ ਤੋਂ ਵੀ ਜ਼ਿਆਦਾ ਚੀਜ਼ਾਂ ਨੇ ਇੱਥੇ ਦੀਆਂ ਖਾਣ ਵਾਲੀਆਂ ਮਸ਼ਹੂਰ ਅਜਮੇਰ ਸ਼ਹਿਰ ਦੀਆਂ। ਆਪਾਂ ਵੱਡਾ ਹਾਈਵੇ ਚੜ੍ਹ ਗਏ ਜੀ, ਅਜਮੇਰ ਜੈਪੁਰ ਹਾਈਵੇ, ਤੇ ਇਸ ਹਾਈਵੇ ਦੀ ਆਪਣਾ ਜਿਹੜਾ ਉਹ ਸਫ਼ਰ ਰਹੂਗਾ। ਤੇ ਇੱਥੋਂ ਜਿਹੜੀ ਜੈਪੁਰ ਦੀ ਦੂਰੀ ਉਹ ਰਹਿ ਗਈ ਇੱਕ ਸੌ ਚੌਵੀ ਕਿਲੋਮੀਟਰ। ਤੇ ਚੱਲਦੇ ਹਾਂ ਸਿੱਧਾ ਹੀ ਹਾਈਵੇ, ਸਿੱਧਾ ਆਪਾਂ ਸਫ਼ਰ ਕਰਨਾ ਜੈਪੁਰ ਤੱਕ। ਤੇ ਬਹੁਤ ਸੋਹਣਾ ਰੋਡ ਆ ਇਹ, ਹਾਈਵੇ ਆ। ਹਾਈਵੇ ਖੈਰ ਵਧੀਆ ਰਹੂਗਾ। ਪਿੰਡਾਂ ਦੇ ਵਿੱਚ ਟਿੱਬਿਆਂ ਤੇ ਚੜ੍ਹਾਈਆਂ ਪੈ ਜਾਂਦੀਆਂ ਨੇ, ਇਹ ਰੋਡ ਸਿੱਧਾ ਸਟ੍ਰੇਟ ਰੋਡ ਆ, ਬਹੁਤ ਚੱਲਦਾ। ਰਾਹ ਦੇ ਵਿੱਚ ਟੈਂਟ ਲਾਉਣ ਨੂੰ ਵੀ ਥਾਂ ਮਿਲ ਜੂਗੀ, ਪੈਟਰੋਲ ਪੰਪ, ਢਾਬੇ ਹੈ ਨਾ, ਜਿੱਥੇ ਮਰਜ਼ੀ ਆਪਾਂ ਟੈਂਟ ਲਾ ਸਕਦੇ ਹਾਂ। ਅਗਲਾ ਸ਼ਹਿਰ ਆਊਗਾ ਕਿਸ਼ਨਗੜ੍ਹ। ਕਿਸ਼ਨਗੜ੍ਹ ਦੀ ਦੂਰੀ ਇੱਥੋਂ ਸਤਾਰਾਂ ਕਿਲੋਮੀਟਰ ਆ। ਟਾਈਮ ਹੋ ਗਿਆ ਜੀ ਛੇ ਵਜੇ ਦਾ, ਛੇ ਵੱਜ ਗਏ ਤੇ ਹੁਣ ਮੌਸਮ ਚੇਂਜ ਹੋਣ ਕਰਕੇ ਛੇਤੀ ਹਨੇਰਾ ਹੋ ਜਾਂਦਾ। ਤੇ ਆਪਾਂ ਆਪਣਾ ਰਹਿਣ ਦਾ ਟਿਕਾਣਾ ਦੇਖਦੇ ਹਾਂ, ਅੱਜ ਟੈਂਟ ਲਾਵਾਂਗੇ, ਕੋਈ ਪੈਟਰੋਲ ਪੰਪ ਦੇਖਦੇ ਹਾਂ। ਜੈਪੁਰ ਇੱਥੋਂ ਰਹਿ ਗਿਆ ਇੱਕ ਸੌ ਦਸ ਇੱਕ ਸੌ ਨੌ ਕਿਲੋਮੀਟਰ। ਹਨੇਰਾ ਹੋ ਗਿਆ ਹੁਣ, ਅਗਲਾ ਜਿਹੜਾ ਪੈਟਰੋਲ ਪੰਪ ਆਊ ਉੱਥੇ ਪੁੱਛ ਕੇ ਟੈਂਟ ਲਾਵਾਂਗੇ।
ਅੱਜ ਦੀ ਰਾਤ ਟੈਂਟ 'ਚ ਰਹਾਂਗੇ, ਕੱਲ੍ਹ ਨੂੰ ਸਵੇਰੇ ਫਿਰ ਜੈਪੁਰ ਵੱਲ ਨੂੰ ਸਫ਼ਰ ਜਿਹੜਾ ਉਹ ਸ਼ੁਰੂ ਕਰਾਂਗੇ। ਇਹ ਰੋਡ ਹੈ ਅਜਮੇਰ ਤੋਂ ਜੈਪੁਰ, ਨੈਸ਼ਨਲ ਹਾਈਵੇ ਅੱਠ ਇਹਦਾ ਜਿਹੜਾ ਉਹ ਨਾਮ ਆ। ਆਪਾਂ ਬਈ ਇੱਥੇ ਪੈਟਰੋਲ ਪੰਪ ਆ, ਪੈਟਰੋਲ ਪੰਪ ਤੇ ਟੈਂਟ ਲਾਉਣ ਲੱਗੇ ਆ। ਟੈਂਟ ਆਪਾਂ ਖੋਲ੍ਹ ਲਿਆ ਤੇ ਸਮਾਂ ਹੋ ਗਿਆ ਜੀ ਪੌਣੇ ਅੱਠ ਵਜੇ ਦਾ। ਬਾਕੀ ਇੱਥੋਂ ਜਿਹੜੀ ਜੈਪੁਰ ਦੀ ਦੂਰੀ ਬਾਈ ਇਹਨਾਂ ਨੇ ਤਕਰੀਬਨ ਕਿੰਨੀ ਕੁ ਰਹਿ ਗਈ ਹੋਊ, ਦੇਖ ਕੇ ਮਾੜੀ ਜੀ ਗੂਗਲ ਮੈਪ ਤੇ ਮੈਨੂੰ ਦੱਸੀ। ਤੇ ਇੱਥੇ ਪੈਟਰੋਲ ਪੰਪ ਆ ਇਹ ਆਪਣਾ ਭਾਰਤ ਪੈਟਰੋਲੀਅਮ ਹੈ ਨਾ, ਤੇ ਬਾਈ ਹੁਣੀਆਂ ਤੋਂ ਪੁੱਛ ਕੇ ਅਸੀਂ ਟੈਂਟ ਲਾ ਲਿਆ। ਇਹ ਟੈਂਟ ਲਾਉਣਾ ਕੋਈ ਬਹੁਤਾ ਔਖਾ ਨਹੀਂ ਹੁੰਦਾ, ਇਕੱਲਾ ਬੰਦਾ ਵੀ ਇਹਨੂੰ ਆਸਾਨੀ ਨਾਲ ਲਾ ਲੈਂਦਾ, ਤੇ ਜੇ ਦੋ ਜਾਣੇ ਆ ਦੋ ਲਾ ਲੈਂਦੇ ਨੇ, ਜੇ ਇਕੱਲਾ ਬੰਦਾ ਵੀ ਆ ਇਕੱਲਾ ਟੈਂਟ ਲਾ ਲੈਂਦਾ। ਤੇ ਇਹ ਜਿਹੜਾ ਆਪਣਾ ਟੈਂਟ ਹੈ ਬਿਆਸੀ ਕਿਲੋਮੀਟਰ, ਤੇ ਬਿਆਸੀ ਕਿਲੋਮੀਟਰ ਰਹਿ ਗਿਆ ਭਾਈ ਇੱਥੋਂ ਜੈਪੁਰ ਦਾ ਸਫ਼ਰ। ਨੋਨੇ ਨੇ ਗੂਗਲ ਮੈਪ ਤੇ ਚੈੱਕ ਕਰਿਆ। ਤੇ ਜਿਹੜਾ ਆਪਣਾ ਟੈਂਟ ਹੈ ਇਹ ਡਿਕੈਥਲਨ ਦਾ, ਡਿਕੈਥਲਨ ਦਾ ਸਟੋਰ ਹੈ, ਜੀਰਕਪੁਰ 'ਚ ਵੀ ਹੈ ਤੇ ਆਪਣੇ ਲੁਧਿਆਣੇ ਵੀ ਹੈਗਾ, ਹੁਣ ਤਾਂ ਪਟਿਆਲੇ 'ਚ ਵੀ ਖੁੱਲ੍ਹ ਗਿਆ। ਪੈਂਤੀ ਸੌ ਰੁਪਈਆ ਦਾ ਆਪਾਂ ਟੈਂਟ ਲਿਆਂਦਾ ਸੀ, ਲਾਈਏ ਬਾਈ ਨੋਨੇ। ਤੇ ਇਹ ਟੈਂਟ ਸੁਖਾਲਾ ਹੀ ਲੱਗ ਜਾਂਦਾ, ਤੇ ਦੋ ਡੰਡਿਆਂ ਦੇ ਸਹਾਰੇ ਤੇ ਭਾਈ ਟੈਂਟ ਲੱਗ ਜਾਂਦਾ ਹਨਾ, ਸੁਖਾਲਾ ਹੀ ਹੁੰਦਾ ਕੰਮ ਖੈਰ ਇਹ। ਇਹ ਟੈਂਟ ਲੱਗ ਜਾਂਦਾ, ਸੁਖਾਲਾ ਹੀ ਆ ਕੰਮ ਖੈਰ। ਇਹਦਾ ਆਪਾਂ ਮੂੰਹ ਉਧਰ ਨੂੰ ਕਰ ਲਿਆ, ਤੇ ਮੂੰਹ ਠੀਕ ਆ ਬਾਈ ਉਧਰ, ਇਹ ਇੱਧਰ ਨੂੰ ਕਰ ਲਿਆ ਹਨਾ। ਤੇ ਆਹ ਇੱਕ ਵਾਟਰਪ੍ਰੂਫ ਕਵਰ ਹੁੰਦਾ ਇਹਦਾ, ਆਹ ਆਹ ਵਾਟਰਪ੍ਰੂਫ ਕਵਰ ਆ ਇਹਦਾ। ਜਿਵੇਂ ਹੁਣ ਆਪਾਂ ਬਾਹਰ ਟੈਂਟ ਲਾਇਆ, ਓਸ ਪਊਗੀ, ਤੇਲ ਪਊਗੀ, ਤਾਂ ਇਹ ਵਧੀਆ ਚੀਜ਼ ਹੁੰਦੀ ਆ, ਵਿੱਚ ਪਾਣੀ ਨਹੀਂ ਜਾਣ ਦਿੰਦਾ, ਮੀਂਹ ਪਈ ਜਾਵੇ ਚਾਹੇ। ਬਾਈ ਆਪਣਾ ਟੈਂਟ ਲੱਗ ਗਿਆ, ਸਮਾਨ ਆਪਾਂ ਵਿੱਚ ਰੱਖ ਲਿਆ ਹਨਾ, ਤੇ ਇਹਨੂੰ ਜਿੱਪ ਲੱਗ ਜਾਂਦੀ ਹੈ, ਜਿੱਪ ਲਾ ਕੇ ਇਹ ਬੰਦ ਹੋ ਜਾਂਦਾ, ਤੇ ਉੱਪਰ ਵਾਟਰਪ੍ਰੂਫ ਵਾਲਾ ਇਹਦੇ ਤੇ ਕਵਰ ਪਾਤਾ। ਇੱਧਰ ਆਪਾਂ ਸਾਈਕਲਾਂ ਨੂੰ ਆਪਣੇ ਨੂੰ ਜਿੰਦਾ ਲਾਤਾ, ਦੋਨੋਂ ਸਾਈਕਲ ਨਾਲ ਲਾ ਕੇ, ਤੇ ਵੱਡਾ ਲੌਕ ਆਪਣੇ ਕੋਲ ਰੱਖਿਆ ਹੋਇਆ, ਇਹ ਜਿੰਦਾ ਆਪਾਂ ਜਿਹੜਾ ਉਹ ਲਾ ਦਿੰਦੇ ਆ। ਤੇ ਆਹ ਸਾਹਮਣੇ ਜਿਹੜਾ ਇਹ ਪੈਟਰੋਲ ਪੰਪ ਆ, ਇਸ ਪੈਟਰੋਲ ਪੰਪ ਤੇ ਅੱਜ ਆਪਾਂ ਰਾਤ ਰੁਕਾਂਗੇ। ਇਹ ਮੇਨ ਹਾਈਵੇ ਚੱਲਦਾ ਜਿਹੜਾ ਅਜਮੇਰ ਟੂ ਜੈਪੁਰ ਵਾਲਾ, ਇਹਦੇ ਉੱਪਰ ਇਹ ਪੈਟਰੋਲ ਪੰਪ ਸੀਗਾ। ਸਵੇਰੇ ਇੱਥੋਂ ਸਾਝਰੇ ਸਫ਼ਰ ਸ਼ੁਰੂ ਕਰਾਂਗੇ, ਰਹਿੰਦਾ ਜਿਹੜਾ ਪਚਾਸੀ ਛਿਆਸੀ ਕਿਲੋਮੀਟਰ ਦਾ ਸਫ਼ਰ ਆ ਉਹ ਆਪਾਂ ਸਵੇਰੇ ਤੈਅ ਕਰਾਂਗੇ। ਬਾਈ ਆਪਾਂ ਟੈਂਟ ਦੇ ਵਿੱਚ ਆ ਗਏ, ਸਾਰਾ ਸਮਾਨ ਆਪਾਂ ਟੈਂਟ ਦੇ ਵਿੱਚ ਰੱਖ ਲਿਆ, ਮੈਟ ਵਿਛਾ ਲਏ। ਅੱਜ ਦੀ ਰਾਤ ਆਪਾਂ ਇਸ ਪੈਟਰੋਲ ਪੰਪ ਤੇ ਰਹਾਂਗੇ, ਕੱਲ੍ਹ ਨੂੰ ਇੱਥੋਂ ਜੈਪੁਰ ਵੱਲ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜੈਪੁਰ ਦੀਆਂ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ ਦਿਖਾਵਾਂਗੇ, ਪਿੰਕ ਸਿਟੀ ਜੈਪੁਰ। ਸੋ ਇਸ ਅੱਜ ਦੇ ਵਲੌਗ ਨੂੰ ਆਪਾਂ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂ ਵੀ ਨੌਜਵਾਨਾਂ, ਠੀਕ ਹੈ, ਓਕੇ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ।